ਲੋ ਜੀ, 8 ਸਤੰਬਰ, ਦਿਨ ਐਤਵਾਰ, ਵਾਤਾਵਰਨ ਸਾਂਭ ਸੰਭਾਲ ਸੁਸਾਇਟੀ ਨੌਜਵਾਨ ਸਭਾ pind saloh, ਜੋ ਕਿ ਸਾਡਾ ਟੀਮ ਵਰਕ ਸ਼ੁਰੂ ਹੋ ਗਿਆ ਜੀ। ਜੋ ਕਿ ਸਾਡੇ ਜਿੰਨੇ ਵੀ ਮੈਂਬਰ ਆ, ਅਸੀਂ ਆਪਣੇ ਇੱਥੇ ਸਾਡੇ ਬਾਬਾ ਪ੍ਰਤਾਪੂ ਜੀ ਦੀ ਜਗ੍ਹਾ ਆ, ਅਸੀਂ ਉਹਨਾਂ ਦੇ ਕੋਲ ਆ ਗਏ ਆ। ਸਾਡੇ ਸਾਰੇ ਬੱਚੇ ਲੱਗੇ ਹੋਏ ਆ, ਠੀਕ ਆ ਜੀ। ਤੇ ਇੱਥੇ ਤੂਤਾਂ ਦੀ ਛੰਗਾਈ ਚੱਲ ਰਹੀ ਆ, ਸਾਰੇ ਲੱਗੇ ਹੋਏ ਆ ਮੈਂਬਰ, ਠੀਕ ਹੈ ਜੀ। ਪ੍ਰਿੰਸ ਜੀ ਰੰਗ ਬਣਾਉਂਦੇ ਹੋਏ ਆ, ਸਾਡਾ ਲਾਟੂ ਜੀ ਆ। ਸਾਡਾ ਸਾਰਾ ਸਮਾਨ ਅੱਜ ਰੇਹੜੇ ਤੇ ਲੈ ਆਂਦਾ ਸੀਗਾ ਜੀ, ਠੀਕ ਆ ਜੀ। ਡਰਮ ਵੀ ਲਿਆਏ ਸੀ, ਪੀਣ ਵਾਲਾ ਵਾਟਰ ਕੂਲਰ ਵੀ ਆ। ਆ ਸਾਡਾ ਗੌਰਵ ਜੀ, ਆ ਸਾਡਾ ਗਗਨ ਜੀ, ਸਾਡਾ ਚਾਚਾ ਜੀ। ਤੂਤ ਬਹੁਤ ਭਾਰੇ ਆ ਜੀ ਇਹ ਸਾਰੇ, ਇਹਨਾਂ ਦੀ ਛੰਗਾਈ ਚੱਲ ਰਹੀ ਆ। ਇਹ ਪਿਛਲੇ ਐਤਵਾਰ ਅਸੀਂ ਇਹ ਹਿੱਸਾ ਛੱਡ ਦਿੱਤਾ ਸੀ। ਅਸੀਂ ਆਪਣੇ ਪਿੰਡ ਦੀ ਜਿਹੜੀ ਐਂਟਰੀ ਆ ਬੈਰਜੀਆਂ ਨੂੰ ਜਾਂਦਿਆਂ ਨੂੰ, ਅਸੀਂ ਉੱਥੋਂ ਇਹ ਸਾਰਾ ਕਾਰਜ ਸ਼ੁਰੂ ਕਰ ਦਿੱਤਾ। ਆਹ ਸਾਡੇ ਬਾਬਾ ਪ੍ਰਤਾਪ ਜੀ ਦੀ ਜਗ੍ਹਾ ਆ। ਸਾਡੇ ਜੱਸਾ ਭਾਜੀ ਜੀ ਲੱਗੇ ਹੋਏ ਆ। ਸਾਡੇ ਸੀਨੀਅਰ ਬੰਦਿਆਂ ਦਾ ਬਹੁਤ ਯੋਗਦਾਨ ਆ। ਜੋ ਵੀ ਕਹਿ ਲਓ ਸਾਡੇ ਜੂਨੀਅਰ ਬੱਚੇ ਆ, ਸਹਿਯੋਗ ਉਹਨਾਂ ਦਾ ਵੀ ਆ, ਸਾਡੇ ਸੀਨੀਅਰ ਭਾਈਆਂ ਦਾ ਵੀ ਬਹੁਤ ਯੋਗ ਆ। ਇਹ ਸਾਰੇ ਦਰਖਤਾਂ ਦੀ ਛੰਗਾਈ ਸਾਡੀ 1 ਘੰਟੇ ਤੋਂ ਚੱਲ ਰਹੀ ਆ। ਇਹਨਾਂ ਨੂੰ ਪਹਿਲਾਂ ਭੇਜ ਦਿੱਤਾ ਸੀਗਾ ਕਿ ਤੁਸੀਂ ਆਪਣਾ ਕੰਮ ਸ਼ੁਰੂ ਕਰ ਦਿਓ। ਆ ਸਾਡੇ ਛੋਟੇ ਛੋਟੇ ਬੱਚੇ ਵੀ ਲੱਗੇ ਹੋਏ ਆ। ਲੱਭੋ ਜੀ, ਸਾਡੇ ਲੱਭੋ ਜੀ, ਸਾਡੇ ਡੀਲਰ ਸਾਹਿਬ ਜੀ ਦਾ ਮੁੰਡਾ ਬਹੁਤ ਮਿਹਨਤੀ। ਪਿਛਲੇ ਹਫ਼ਤੇ ਇਸ ਬੰਦੇ ਨੇ ਬਹੁਤ ਕੰਮ ਕੀਤਾ ਮੁੰਡੇ ਨੇ। ਆ ਸਾਡਾ ਵਿਸ਼ਾਲੀ ਜੀ, ਬਹੁਤ ਮਿਹਨਤੀ ਆ ਮੁੰਡੇ, ਹਰੇਕ ਹਫ਼ਤੇ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਆ, ਜੋ ਕਿ ਸਾਰੇ ਵਧਾਈ ਦੇ ਪਾਤਰ ਆ। ਸਾਡੀ ਪੂਰੀ ਵਧਾਈ ਦੀ ਪਾਤਰ ਆ, ਸਾਰੀ ਟੀਮ ਵਧਾਈ ਦੀ ਪਾਤਰ ਆ। ਆ ਸਾਡੇ ਪੰਚ ਸਾਹਿਬ ਜੀ ਦਾ ਮੁੰਡਾ ਹੇਮਨ ਜੀ। ਕੋਈ ਵੀ ਬੱਚਾ ਵਿਹਲਾ ਨਹੀਂ ਖੜਦਾ, ਸਾਰੇ ਬੱਚੇ ਆਪੋ ਆਪਣਾ ਯੋਗ ਦਿੰਦੇ ਆ, ਸਹਿਯੋਗ ਦਿੰਦੇ ਆ।
ਆਹ ਸਾਡਾ ਬਲੂਰ ਛੋਟਾ ਜਿਹਾ, ਅੱਜ ਆਹ ਮੁੰਡੇ ਦਾ ਹੈਪੀ ਬਰਥਡੇ ਆ। ਸਾਡੀ ਟੀਮ ਸਾਰੀ ਇਹਨੂੰ, ਸਾਡੀ ਟੀਮ ਵੱਲੋਂ ਇਹਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹਦੇ ਲਈ ਅਸੀਂ ਸਪੈਸ਼ਲ ਗਿਫਟ ਕਰਾਂਗੇ ਅੱਜ ਪੇਸ਼, ਸਾਡੀ ਟੀਮ ਵੱਲੋਂ ਹੋਊਗਾ। ਆਹ ਸਾਡੇ ਯੂਵੀ ਜੀ, ਸਾਡੇ ਭਾਜੀ, ਭਾਬੀ ਜੀ ਦਾ ਵੀ ਸਾਡਾ ਬਹੁਤ ਸਹਿਯੋਗ ਅੱਜ। ਭਾਬੀ ਕਹਿੰਦੀ ਮੈਂ ਵੀ ਘਰ ਕੀ ਕਰਨਾ, ਮੈਂ ਵੀ ਤੁਹਾਡੇ ਨਾਲ ਹੀ ਚੱਲਦੀ ਅੱਜ। ਠੀਕ ਆ ਜੀ। ਬਾਕੀ ਆ ਸਾਰਾ ਥੋੜ੍ਹਾ ਰਹਿੰਦਾ ਕੰਮ, ਉਹ ਜਸਪੁਰ ਚੌਂਕ ਤੱਕ ਰਹਿੰਦਾ, ਇਹ ਸਾਰਾ ਅੱਜ ਅਸੀਂ ਕੰਪਲੀਟ ਕਰ ਲੈਣਾ ਆ। ਲੋ ਜੀ, ਚੱਲਦੀ ਮੋਟਰ ਦਾ ਫਾਇਦਾ ਲੈ ਰਹੇ ਹਾਂ ਜੀ ਅਸੀਂ। ਮੋਟਰ ਚੱਲਦੀ ਆ, ਆੜ 'ਚ ਪਾਣੀ ਆ ਰਿਹਾ ਆ। ਲੱਭੋ ਥੱਲੇ ਮੋਗੇ ਭਰ ਕੇ ਦੇਈ ਜਾਂਦਾ ਤੇ ਵਿਸ਼ਾਲੀ ਡਰੰਮ ਨੂੰ ਭਰੀ ਜਾਂਦਾ। ਬਹੁਤ ਵਧੀਆ ਨਿਆਣਿਆਂ ਦੁਆਰਾ ਉਪਰਾਲਾ। ਭਰ ਲਓ ਪੁੱਤ, ਭਰ ਲਓ ਸਵਾਰ ਕੇ। ਸਹੀ ਆ, ਸਹੀ ਆ।
ਪਾਣੀ ਪਈ ਯਾਰ। ਇੱਧਰ ਨੂੰ ਆ। ਹੈਂ? ਆਏ ਇੱਧਰ ਨੂੰ ਫੜਾਉਣਾ ਭਰ ਕੇ। ਇਹਨੂੰ ਭਰ ਕੇ ਆਏ ਮਾੜਾ ਯਾਰ, ਮੈਂ ਹੱਥ ਦੂਜੀ ਆ ਯਾਰ।
ਹੇਮਨ, ਸਾਰਿਆਂ ਨੂੰ ਮੇਰਾ ਪੁੱਤ ਪਾਣੀ ਪਿਲਾ ਦੇ, ਠੀਕ ਆ? ਸਾਰਿਆਂ ਨੂੰ ਪਿਲਾ ਦੀਂ। ਜੇ ਵਾਟਰ ਕੂਲਰ ਖਤਮ ਹੋ ਗਏ ਨਾ, ਅੰਦਰੋਂ ਜਗ੍ਹਾ ਚੋਂ ਭਰ ਲਿਆਇਓ।
ਇਹ ਮੈਂ ਪਿਲਾ ਦੇ। ਭਰਦਾ ਪਿਆ ਹੁਣ। ਹੋ ਗਿਆ ਚਾਚਾ ਪੂਰਾ?
ਹੋ ਗਿਆ। ਲੋ ਜੀ, ਸਾਡੇ ਵਾਤਾਵਰਨ ਸੰਭਾਲ ਸੁਸਾਇਟੀ ਨੂੰ ਸਾਡੇ ਆਦਰਨੀਏ ਸਰਦਾਰ ਸਰਪੰਚ ਸਾਹਿਬ ਜੀ, ਉਹਨਾਂ ਵੱਲੋਂ ਸਾਡੀ ਟੀਮ ਨੂੰ ਦੋ ਬੋਤਲਾਂ ਜੂਸ ਦੀਆਂ ਭੇਜੀਆਂ ਗਈਆਂ, ਜੋ ਕਿ ਸਾਡੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਉਹਨਾਂ ਦਾ, ਜਿਨ੍ਹਾਂ ਨੇ ਸਾਡੀ ਟੀਮ ਨੂੰ ਦੋ ਬੋਤਲਾਂ ਜੂਸ ਦੀਆਂ ਭੇਜੀਆਂ। ਦਿਲੋਂ ਧੰਨਵਾਦ ਆ ਸਾਡੀ ਟੀਮ ਵੱਲੋਂ ਸਰਪੰਚ ਸਾਹਿਬ ਨੂੰ। ਪਾ ਦਿਓ, ਗਲਾਸੀ 'ਚ ਪਾ ਦਿਓ, ਸਾਰਿਆਂ ਨੂੰ ਪਾ ਦਿਓ, ਸਾਰਿਆਂ ਨੂੰ। ਅਸੀਂ ਜੀ ਬਾਬਾ ਪ੍ਰਤਾਪੂ ਦੇ ਕੋਲ ਪਹੁੰਚ ਗਏ ਹਾਂ, ਠੀਕ ਆ ਜੀ। ਤਕਰੀਬਨ ਤਕਰੀਬਨ ਸਾਡਾ ਸਾਰਾ ਕੰਮ ਇੱਥੇ ਦਾ ਅੱਧਾ ਜਾਂ ਘੰਟਾ, ਅੱਧਾ ਘੰਟਾ, ਪੌਣਾ ਘੰਟਾ ਲੱਗਣਾ, ਹੱਦ ਘੰਟਾ ਲੱਗ ਜਾਊਗਾ। ਉਸ ਤੋਂ ਬਾਅਦ ਫਿਰ ਅਸੀਂ ਆਪਣਾ ਜਿੱਥੇ ਪਿਛਲੇ ਹਫ਼ਤੇ ਕੰਮ ਛੱਡਿਆ ਸੀ, ਫਿਰ ਉਸ ਥਾਂ ਤੋਂ ਦੁਬਾਰਾ ਉਹ ਕੰਮ ਦੁਬਾਰਾ ਸ਼ੁਰੂ ਕੀਤਾ ਜਾਊਗਾ।
A few moments later.
ਚੱਕ ਦੋ, ਚੱਕ ਦੋ, ਸਾਰੇ, ਸਾਰੇ ਚੱਕ ਦੋ। ਸਾਰੇ ਚੱਕ ਕੇ ਇੱਧਰਲੀ ਸਾਈਡ ਸੁੱਟ ਦੋ।
ਆ ਸਾਡਾ ਗਰੁੱਪ ਦਾ ਪ੍ਰਧਾਨ ਜੋ ਕਿ ਸਾਡਿਆਂ ਕੋਲੋਂ
ਹਾਂ ਪ੍ਰਧਾਨ।
ਬੂਟੇ ਬਰਬਾਦ ਕਰਨ ਤੇ ਤੁਰੇ ਹੋਏ ਨੇ।
ਬੂਟਿਆਂ ਦੀ ਛਾਂਗ ਛਗਈਆਂ ਕਰਾਉਂਦੇ ਹੋਏ।
ਨਹੀਂ, ਉਹਦਾ ਆਪਾਂ ਪੱਠਾ ਬਣਾ ਲਈ ਬੋਡੀ ਯਾਰ, ਘਰ ਪਈ ਸੀ, ਹੁਣ ਚੇਤਾ ਨਹੀਂ।
ਬੂਟੇ।
ਆਹੋ।
ਉਹਦੇ ਕੋਲ ਜਾ ਕੇ ਨਾ ਅੱਜ ਨਾਲੇ ਦੂਆ ਲਿਆਣਾ ਹੋਰ ਆਪਾਂ, ਇੱਕ ਇੱਕ ਆਰੀ, ਇੱਕ ਇੱਕ ਕਟਰ।
ਦਰਖਤਾਂ ਦੀ ਕਟਿੰਗ ਕਰ ਦਿੱਤੀ ਮੁੰਡਿਆਂ ਨੇ ਜੀ। ਥੱਲੇ ਜਿਹੜਾ ਕਾਫੀ ਖਲਾਰਾ ਪਿਆ ਸੀ, ਉਹ ਘਟਾ ਦਿੱਤਾ। ਮਾਰਦੇ ਮਾਰਦੇ ਗੋਰੀ ਖੱਡਾ ਮਾਰਦੇ। ਆ ਵੀ ਦਰਖਤ ਦੀ ਕਟਿੰਗ ਕਰ ਦਿੱਤੀ,
ਸਰ ਜੀ, ਕੱਲ ਨੂੰ
ਇਹਦੀ ਵੀ ਕਰ ਦਿੱਤੀ ਕਟਿੰਗ।
ਓ ਸਾਲਾ ਹੁੰਦਾ ਨਹੀਂ ਆ, ਆਰੀ ਤੋਂ ਬਿਨਾ ਕੰਮ ਨਹੀਂ ਹੋਣਾ।
ਸਾਈਡ ਕਰ।
ਅੰਬੇ ਇੱਥੇ ਲਾ ਸਾਲਿਆ, ਹਾਂ ਦੇ ਇੱਥੇ ਲਾ ਦੇ। ਤੈਨੂੰ ਮਾਰ ਲਾਂਗਾ ਗਾਲਾਂ ਕੱਢੀ ਜਾਂਦੇ ਆ।
ਹਰਸ਼ ਉੱਤੇ ਧੋ ਲਾ, ਪੀ ਲਓ। ਉਹ ਤੇ ਗਲਾਸ ਪਏ ਦੋ, ਉਹਨਾਂ ਚ ਵੀ ਪਾ ਲਾ।
ਨਾ ਵੀ ਲਾਈ ਵੀ ਜਾਓ ਇੱਥੇ।
ਬੰਦਾ ਜਾਂ ਉਹਦੇ ਪਏ
ਨਾ ਨਾ,
ਆ ਫੜ।
ਨੱਸਦੇ ਆ ਕਰਨ ਸਰ ਦੋ ਜਣੇ।
ਲਾਏ ਵੀ ਆ ਨਾਲੇ ਹੀ।
ਆ ਮੁੰਡੇ ਅੱਜ ਬਹੁਤ ਯੋਗਦਾਨ ਦਿੱਤਾ।
ਉਹ ਵੀ ਮਾੜੀ ਜਿਹੀ ਸਫਾਈ ਨਹੀਂ, ਪਤਾ ਨਹੀਂ ਲੱਗਦਾ ਬੂਟੇ ਲੱਗੇ ਦਾ ਵੀ।
ਜੋ ਸਾਡਾ ਐਤਵਾਰ ਆ, ਉਹ ਸਫਲ ਹੁੰਦਾ ਪਿਆ। ਸਾਰੇ ਮੁੰਡਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਤੇ ਸਾਡੇ ਕਾਕੂ ਸਾਹਿਬ ਵੱਲੋਂ ਠੰਡੇ ਦੀ ਸੇਵਾ ਕੀਤੀ ਗਈ।
ਨਾ ਅਸੀਂ ਚਾਲੂ ਕਰਦਾ ਨਹੀਂ ਇਹਨੂੰ, ਅਸੀਂ ਘਾਹ ਨੂੰ ਮਾਰਦਾ ਨਹੀਂ ਸਪਰੇਅ ਨੂੰ, ਮਰ ਜਾਊਗਾ ਘਾਹ ਸਾਰਾ ਹੀ ਕਿ ਨਹੀਂ।
ਹਾਂ, ਬਹੁਤ ਸੋਹਣੇ ਆ ਮੁੰਡੇ, ਸਾਰੇ ਯੋਗਦਾਨ ਪਾ ਰਹੇ ਆ ਆਪਣਾ ਕੀਮਤੀ ਸਮਾਂ ਕੱਢ ਕੇ।
ਸਰਪੰਚ ਨੂੰ ਉਦਾਂ ਨਹੀਂ ਦੀਂਦਾ, ਉਹ ਰੋਜ਼ ਆਉਂਦੇ ਆ ਟਰਾਲੀਆਂ ਲੈ ਕੇ।